ਕੀ ਤੁਸੀਂ ਜਾਣਦੇ ਹੋ ਕਿ ਇੰਡੀਆ ਦੇ ਵਿੱਚ ਪੈਂਤੀ ਲੱਖ ਲੋਕ ਹਰ ਸਾਲ ਚਿੱਟੇ ਮੋਤੀਏ ਤੋਂ ਸਫਰ ਕਰਦੇ ਹਨ ਅਤੇ ਚਿੱਟਾ ਮੋਤੀਆ ਹੱਲੇ ਵੀ ਬਲਾਈਂਡਨੈਸ ਦਾ ਸਭ ਤੋਂ ਟੌਪਮੋਸਟ ਕਾਰਨ ਇੰਡੀਆ ਦੇ ਵਿੱਚ ਬਣਿਆ ਹੋਇਆ ਹੈ? ਇਲਾਜ ਦੀ ਕਮੀ ਕਰਕੇ, ਇਲਾਜ ਦੇ ਡਰ ਤੋਂ ਜਾਂ ਨੌਲੇਜ ਦੀ ਕਮੀ ਕਰਕੇ ਲੋਕ ਜੋ ਚਿੱਟੇ ਮੋਤੀਏ ਦਾ ਆਪਰੇਸ਼ਨ ਹੈ, ਉਹਨੂੰ ਪੋਸਟਪੋਨ ਕਰਦੇ ਰਹਿੰਦੇ ਹਨ, ਜਿਹਦੇ ਕਰਕੇ ਪਰਮਾਨੈਂਟ ਬਲਾਈਂਡਨੈਸ ਕਰਾ ਬੈਠਦੇ ਹਨ। Hello, I'm Doctor Harpreet, cataract and refractive surgeon, M D Eye, All India Institute, Delhi. ਅਸੀਂ ਆਪਣੇ ਸੈਂਟਰ ਹਰਪ੍ਰੀਤ ਅੱਖਾਂ ਤੇ ਦੰਦਾਂ ਦੇ ਸੈਂਟਰ ਵਿੱਚ ਸਫੇਦ ਮੋਤੀਏ ਦਾ ਪਿਛਲੇ ਵੀਹ ਸਾਲ ਤੋਂ ਬਹੁਤ ਵਧੀਆ ਇਲਾਜ ਕਰ ਰਹੇ ਹਾਂ। ਜੋ ਲੇਟੈਸਟ ਟੈਕਨੋਲੋਜੀ ਚੱਲ ਰਹੀ ਹੈ, ਉਹਦੇ ਵਿੱਚ ਕੋਈ ਟੀਕਾ ਨਹੀਂ ਲੱਗਦਾ, ਕੋਈ ਟਾਂਕਾ ਨਹੀਂ ਤੇ ਕੋਈ ਪੱਟੀ ਨਹੀਂ ਕਰਨੀ ਪੈਂਦੀ ਅਤੇ ਪੰਜ ਮਿੰਟ ਦੇ ਵਿੱਚ ਹੀ ਤੁਸੀਂ ਆਪਰੇਸ਼ਨ ਕਰਾ ਕੇ ਆਪ ਗੱਡੀ ਚਲਾ ਕੇ ਜਾ ਸਕਦੇ ਹੋ। ਤੁਸੀਂ ਸਫੇਦ ਮੋਤੀਏ ਦੇ ਅਲਾਮਤਾਂ ਤੋਂ ਪਰੇਸ਼ਾਨ ਹੋ, ਜਿਵੇਂ ਕਿ ਰਾਤ ਨੂੰ ਘੱਟ ਦਿਖਦਾ ਹੈ, ਦੂਰ ਨੇੜੇ ਦੀ ਨਿਗਾਹ ਘਟ ਗਈ ਹੈ, ਪੰਜਾਹ ਸਾਲ ਤੋਂ ਉੱਪਰ ਨਿਗਾਹ ਦੀ ਕਮੀ ਮਹਿਸੂਸ ਹੁੰਦੀ ਹੈ, ਤਾਂ ਇਹਨਾਂ ਸਾਰੀਆਂ ਕੰਡੀਸ਼ਨਸ ਵਿੱਚ ਤੁਸੀਂ ਆਪਣਾ ਚੈੱਕਅਪ ਕਰਾ ਕੇ ਅਗਰ ਸਫੇਦ ਮੋਤੀਆ ਹੈ ਤਾਂ ਉਹਦਾ ਟਾਈਮ ਸਿਰ ਇਲਾਜ ਕਰਾ ਸਕਦੇ ਹੋ।